ਮੇਰੀ ਸਿਸਟਰ ਦਾ ਨਾਮ ਜੋਤੀ ਹੈ, ਉਹ ਅਮਰੀਕਨ ਕਾਲਜ ਹੈ, ਵਨ ਐਂਡ ਹਾਫ ਈਅਰ ਹੋ ਚੁੱਕੇ ਉਹਨਾਂ ਨੂੰ ਉੱਥੇ ਗਏ ਹੋਏ। ਉਹ ਇਹ ਕਹਿੰਦੇ ਕਿ ਬੈਸਟ ਅਰਨਿੰਗ ਹੋ ਰਹੀ ਹੈ, ਕੁੜੀਆਂ ਲਈ ਸੇਫੈਸਟ ਪਲੇਸ ਹੈ। ਉਹਨਾਂ ਦਾ ਮਤਲਬ ਹੰਡਰਡ ਥਾਊਸੈਂਡ ਯੂਰੋ ਭੇਜ ਦਿੰਦੇ ਆ, ਪੰਜ ਸੌ ਯੂਰੋ ਰੱਖ ਲੈਂਦੇ ਆ।
ਠੀਕ ਹੈ, ਹਜ਼ਾਰ ਯੂਰੋ ਦਾ ਮਤਲਬ ਨੀਅਰ ਅਬਾਊਟ ਲੱਖ ਰੁਪਏ ਤੋਂ ਜ਼ਿਆਦਾ ਹੋ ਗਿਆ, ਕਿਉਂਕਿ ਅੱਜ ਇੱਕ ਸੌ ਦੋ ਰੁਪਏ ਰੇਟ ਚੱਲ ਰਿਹਾ ਹੈ।
ਹਾਂਜੀ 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 ਹਾਂਜੀ।
ਫਗਵਾੜਾ ਤੋਂ ਇੱਕ ਹੋਰ ਸਫਲਤਾ ਦੀ ਕਹਾਣੀ ਸਾਈ ਓਵਰਸੀਜ਼ ਵੱਲੋਂ। ਇਸ ਪਰਿਵਾਰ ਦੀ ਪਹਿਲੀ ਬੇਟੀ ਜੋ ਕਿ ਸਾਈ ਓਵਰਸੀਜ਼ ਰਾਹੀਂ Cyprus ਵਿੱਚ ਆਪਣਾ ਸੁਨਹਿਰਾ ਭਵਿੱਖ ਬਣਾ ਰਹੀ ਹੈ, ਤੇ ਅੱਜ ਇਹਨਾਂ ਦੀ ਦੂਸਰੀ ਬੇਟੀ ਵੀ ਜਾ ਰਹੀ ਹੈ Cyprus, ਉਹ ਵੀ ਸਾਈ ਓਵਰਸੀਜ਼ ਵੱਲੋਂ। ਇਸ ਦੀ ਸਿਸਟਰ ਨੇ ਦੱਸਿਆ ਕਿ Cyprus ਵਿੱਚ ਆਸਾਨੀ ਨਾਲ ਹਜ਼ਾਰ ਤੋਂ ਪੰਦਰਾਂ ਸੌ ਯੂਰੋ ਵਿੱਚ ਕਮਾਈ ਕੀਤੀ ਜਾ ਸਕਦੀ ਹੈ, ਯਾਨੀ ਇੰਡੀਆ ਦੇ ਹਿਸਾਬ ਨਾਲ ਇੱਕ ਤੋਂ ਡੇਢ ਲੱਖ ਦੇ ਕਰੀਬ ਕਰੀਬ। Cyprus ਕੁੜੀਆਂ ਲਈ ਇੱਕਦਮ ਪੀਸਫੁਲ ਤੇ ਸੇਫੈਸਟ ਦੇਸ਼ ਹੈ।
ਮੇਰੀ ਸਿਸਟਰ ਦਾ ਨਾਮ ਜੋਤੀ ਹੈ, ਉਹ ਅਮਰੀਕਨ ਕਾਲਜ ਹੈ, ਵਨ ਐਂਡ ਹਾਫ ਈਅਰ ਹੋ ਚੁੱਕੇ ਉਹਨਾਂ ਨੂੰ ਉੱਥੇ ਗਏ ਹੋਏ। ਉਹ ਇਹ ਕਹਿੰਦੇ ਕਿ ਬੈਸਟ ਅਰਨਿੰਗ ਹੋ ਰਹੀ ਹੈ, ਕੁੜੀਆਂ ਲਈ ਸੇਫੈਸਟ ਪਲੇਸ ਹੈ।
ਹੂੰ ਕੁੜੀਆਂ ਲਈ ਇਹ ਹਰ ਇੱਕ ਲੜਕੀ ਦਾ ਉੱਥੇ ਜਾ ਕੇ ਕਹਿਣਾ ਸੀ ਕਿ ਅਸੀਂ ਨਾਈਟ ਦੀ ਡਿਊਟੀ ਪ੍ਰੈਫਰ ਕਰ ਰਹੇ ਹਾਂ, ਕਿਉਂਕਿ ਉਹਦੇ 'ਚ ਹਾਂ, ਕਿਉਂਕਿ ਅਰਨਿੰਗ ਜ਼ਿਆਦਾ ਹੈ ਤੇ ਸੇਫ ਬਹੁਤ ਹੈ,
ਹਾਂਜੀ। ਹਾਂਜੀ, ਨਾਈਟ ਲਈ ਬਹੁਤ ਬੈਸਟ ਹੈ ਉੱਥੇ ਕੁੜੀਆਂ ਲਈ। ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਕੋਈ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ ਉੱਥੇ। ਜੋ ਅਸੀਂ ਪੰਜਾਬ ਵਿੱਚ ਦੇਖਦੇ ਹਾਂ ਤੇ ਗਰਲਸ ਘਬਰਾਉਂਦੀਆਂ ਕਿ ਨਹੀਂ ਬਾਹਰ, ਉੱਥੇ ਰਾਤੀ ਦੋ ਤਿੰਨ ਵਜੇ ਵੀ ਤੁਸੀਂ ਜਾ ਰਹੇ ਹੋ, ਤੁਹਾਨੂੰ ਕਿਸੇ ਨੇ ਦੇਖਣਾ ਤੱਕ ਨਹੀਂ।
ਹਾਂਜੀ, ਨਹੀਂ ਦੇਖਦੇ।
ਮਤਲਬ ਇੱਕ ਤਾਂ ਹੁੰਦਾ ਨਾ ਕਿ ਚਲੋ ਦੇਖਣਾ, ਦੇਖਦੇ ਤੱਕ ਵੀ ਨਹੀਂ ਉਹ ਲੋਕ,
ਨਹੀਂ ਨਹੀਂ।
ਹਾਂਜੀ।
ਮਤਲਬ ਇੰਨੀ ਸੇਫ ਕੰਟਰੀ ਹੈ।
ਹਾਂਜੀ, ਤਿੰਨ ਵਜੇ, ਦੋ ਵਜੇ ਵੀ ਆਪਣੇ ਕੰਮ ਤੋਂ ਆਉਂਦੇ, ਕੋਈ ਇੱਦਾਂ ਦੀ ਪ੍ਰੋਬਲਮ ਕੁਛ ਨਹੀਂ ਹੈ ਨਹੀਂ।
ਕੋਈ ਨਹੀਂ, ਕੋਈ ਕੋਈ ਹੈ ਹੀ ਨਹੀਂ ਪ੍ਰੋਬਲਮ, ਕੋਈ ਅਸੀਂ ਖੁਦ ਐਕਸਪੀਰੀਅੰਸ ਕੀਤਾ ਹੈ।
ਹਾਂਜੀ ਹਾਂਜੀ। ਹਾਂਜੀ।
ਈਵਨ ਜਦੋਂ ਅਸੀਂ ਗਏ ਨਾ, ਸਾਡੇ ਆਫਿਸ ਦੇ ਸਟਾਫ ਸੀ ਤੇ ਅਨੀਤਾ ਮੈਮ, ਟੈਂਸੀ ਮੈਮ, ਪ੍ਰਿਆ ਮੈਮ, ਇਹ ਉੱਥੇ ਘੁੰਮ ਰਹੇ ਸੀ। ਅਸੀਂ ਗਿਆਰਾਂ ਵਜੇ ਹੋਟਲ, ਅਸੀਂ ਡਿਨਰ ਦੀ ਵੇਟ ਕਰ ਰਹੇ ਤੇ ਅਸੀਂ ਕਿਹਾ ਗਰਲਸ ਆਈਆਂ ਨਹੀਂ, ਆਈਆਂ ਨਹੀਂ, ਸਾਨੂੰ ਥੋੜੀ ਟੈਨਸ਼ਨ ਹੋ ਰਹੀ ਸੀ। ਮੈਂ ਉਹਨਾਂ ਨੂੰ ਫੋਨ ਕੀਤਾ, ਅਸੀਂ ਕਿੱਥੇ ਰਹਿ ਗਏ, ਜਲਦੀ ਆਓ। ਕਹਿੰਦੇ ਟੈਨਸ਼ਨ ਨਾ ਲਓ, ਅਸੀਂ ਪੰਜਾਬ ਵਿੱਚ ਨਹੀਂ ਹੈਗੇ, ਅਸੀਂ Cyprus ਵਿੱਚ ਹਾਂ।
Cyprus 'ਚ।
ਸੋ ਗੁੱਡ। ਤੇ ਕਿੰਨਾ ਅਰਨ ਕਰ ਰਹੇ ਨੇ ਵੈਸੇ ਤੁਹਾਡੀ ਸਿਸਟਰ ਉੱਥੇ?
ਉਹ ਪੰਦਰਾਂ ਸੌ ਯੂਰੋ ਕਮਾਉਂਦੇ।
ਪੰਦਰਾਂ ਸੌ ਯੂਰੋ। ਤੇ ਰਹਿਣਾ, ਖਾਣ ਪੀਣ ਦਾ, ਫੂਡ ਦਾ ਖਰਚਾ ਕਿੰਨਾ ਦੱਸਿਆ ਉਹਨਾਂ ਨੇ, ਕਿੰਨਾ ਆਉਂਦਾ ਹੈ?
ਉਹਨਾਂ ਦਾ ਮਤਲਬ ਹੰਡਰਡ ਥਾਊਸੈਂਡ ਯੂਰੋ ਭੇਜ ਦਿੰਦੇ ਆ, ਪੰਜ ਸੌ ਯੂਰੋ ਰੱਖ ਲੈਂਦੇ ਆ।
ਠੀਕ ਹੈ, ਹਜ਼ਾਰ ਯੂਰੋ ਦਾ ਮਤਲਬ ਨੀਅਰ ਅਬਾਊਟ ਲੱਖ ਰੁਪਏ ਤੋਂ ਜ਼ਿਆਦਾ ਹੋ ਗਿਆ, ਕਿਉਂਕਿ ਅੱਜ ਇੱਕ ਸੌ ਦੋ ਰੁਪਏ ਰੇਟ ਚੱਲ ਰਿਹਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਖੁਸ਼ ਹੋ ਤੁਸੀਂ ਤੁਹਾਡੀ ਬੇਟੀਆਂ, ਕਿਉਂਕਿ ਮਦਰ ਨੂੰ ਬੜਾ ਪ੍ਰਾਊਡ ਫੀਲ ਹੁੰਦਾ ਹੋਣਾ ਕਿ ਮੇਰੀ ਬੇਟੀ ਇੰਨੇ ਪੈਸੇ ਭੇਜ ਰਹੀ ਹੈ, ਹੈ ਨਾ?
ਹਾਂ।
ਅੱਛਾ ਫੀਲ ਹੁੰਦਾ ਹੋਏਗਾ, ਆਫ ਕੋਰਸ ਹੁੰਦਾ ਹੋਏਗਾ, ਕਿਉਂਕਿ ਆਪਾਂ ਪੰਜਾਬ ਵਿੱਚ ਦੇਖੀਏ ਅਗਰ ਗਰਲਸ ਕੰਮ ਕਰ ਰਹੀਆਂ, ਪੰਦਰਾਂ ਵੀਹ ਹਜ਼ਾਰ ਰੁਪਏ ਬੜੀ ਮੁਸ਼ਕਿਲ ਨਾਲ ਹੀ, ਇੰਨਾ ਵੀ ਨਹੀਂ, ਕਿਉਂਕਿ ਆਪਣੇ ਖਰਚੇ ਦੇ ਖਤਮ ਹੋ ਜਾਂਦਾ ਉਹ ਤਾਂ, ਜਾਣ ਆਉਣ ਦੇ ਫੁੱਟਕਰ ਖਰਚੇ ਦੇ ਪੰਦਰਾਂ ਵੀਹ ਹਜ਼ਾਰ ਖਤਮ ਹੋ ਜਾਂਦਾ ਹੈ।
ਹਾਂਜੀ ਹਾਂਜੀ। ਬਹੁਤ ਬਹੁਤ, ਹਾਂਜੀ। ਇੰਨਾ ਵੀ ਨਹੀਂ, ਨਹੀਂ।
ਤੇ ਕੀ ਕਹਿਣਾ ਚਾਹੋਗੇ ਐਜ਼ ਅ ਮਦਰ ਕਿ ਜਿਹੜੇ ਭੇਜਣਾ ਚਾਹਣਗੇ ਆਪਣੀ ਬੇਟੀਆਂ ਨੂੰ ਬਾਹਰ, ਭੇਜਣਾ ਚਾਹੀਦਾ ਹੈ?
ਹਾਂਜੀ, ਭੇਜਣਾ ਚਾਹੀਦਾ। ਹਾਂਜੀ ਹਾਂਜੀ। ਨਹੀਂ ਨਹੀਂ, ਕਿਸੇ ਦੀਆਂ ਗੱਲਾਂ ਪਿੱਛੇ ਨਹੀਂ ਲੱਗਣਾ ਚਾਹੀਦਾ।
ਅੱਛਾ ਹੈ।
Cyprus ਇੱਦਾਂ ਆ, ਮਾੜਾ ਆ, ਇਹ ਆ, ਉਹ ਆ, ਕਿਸੇ ਦੇ ਗੱਲਾਂ 'ਚ ਨਹੀਂ ਆਉਣਾ ਚਾਹੀਦਾ।
ਹਾਂ, ਮਤਲਬ ਉਹ ਹੈ ਨਾ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਉਹਨਾਂ ਵਾਸਤੇ ਤਾਂ ਕੰਟਰੀ ਸਿਰਫ ਕਿਹੜੀਆਂ ਨੇ, ਜਾਂ ਤਾਂ ਅਮਰੀਕਾ ਜਾਓ ਜੀ, ਕੈਨੇਡਾ ਜਾਓ, ਯੂਕੇ ਜਾਓ, ਉਹਨਾਂ ਵਾਸਤੇ ਪੂਰੇ ਵਰਲਡ 'ਚ ਹੋਰ ਕੰਟਰੀਜ਼ ਹੀ ਨਹੀਂ ਹੈ।
ਹਾਂਜੀ, ਇਹਨਾਂ ਨੂੰ ਪਤਾ ਹੀ। ਹਾਂਜੀ ਹਾਂਜੀ। ਉੱਥੇ ਵੀ ਹੈਗੀ ਮੇਰੀਆਂ ਭਤੀਜੀਆਂ ਦੋ, ਪਰ ਨਹੀਂ, ਉਹਨਾਂ ਨਾਲੋਂ ਠੀਕ ਹੈ ਮੇਰੀ ਬੇਟੀ।
ਮੈਮ, ਸਾਡੇ ਕੋਲ ਇਦਾਂ ਦੇ ਬੱਚਿਆਂ ਦੀ ਵੀਡੀਓਜ਼ ਹੈ ਜਿਨ੍ਹਾਂ ਨੇ ਕਿਹਾ ਕਿ ਕੈਨੇਡਾ ਜਾਣ ਦਾ ਬੈਨੀਫਿਟ ਨਹੀਂ ਹੈ, ਔਰ ਇਸ ਤਰ੍ਹਾਂ ਦੇ ਕਲਾਇੰਟ ਸਾਨੂੰ ਉੱਥੇ ਮਿਲੇ ਜਿਹੜੇ ਕਿ Cyprus ਸੀ, ਕਹਿੰਦੇ ਅਸੀਂ ਇੱਥੋਂ ਵਿਜ਼ਟਰ ਵੀਜ਼ਾ ਲਗਵਾ ਕੇ ਕੈਨੇਡਾ ਚਲੇ ਗਏ, ਤਿੰਨ ਮਹੀਨੇ ਉੱਥੇ ਰਹੇ, ਫਿਰ ਵਾਪਸ ਆ ਗਏ। ਹਸਬੈਂਡ ਵਾਈਫ ਸੀ। ਮੈਂ ਕਿਹਾ ਮੈਂ ਕਿਹਾ ਵੀ ਤੁਸੀਂ ਵਾਪਸ ਕਿਉਂ ਆ ਗਏ? ਕਹਿੰਦੇ ਸਰ, ਉੱਥੇ ਕੰਮ ਹੀ ਨਹੀਂ ਮਿਲਿਆ ਤੇ ਇੱਥੇ ਅਸੀਂ ਦੋ ਢਾਈ ਲੱਖ ਰੁਪਏ ਕਮਾ ਰਹੇ ਸੀ।
ਹਾਂਜੀ।
ਸੋ ਬਹੁਤ ਬੈਸਟ ਕੰਟਰੀ ਅੱਜ ਦੀ ਡੇਟ 'ਚ।
ਹਾਂਜੀ।